ਪੰਜਾਬੀਆਂ ਦਾ ਭੰਗੜਾ ਹਿੱਕ ਤਾਣ ਕੇ ਪੈਂਦਾ, ਐਵੇਂ ਨਾ ਕਾਲੇ ਗੋਰਿਆਂ ਵਾਂਗੂ ਕੁੱਬੇ ਜਿਹੇ ਹੋਈ ਜਾਇਆ ਕਰੋ। ਆਪਦੇ ਜਵਾਕਾਂ ਨੂੰ ਵੀ ਸਾਂਭੋ। ਮੈਂ ਨਾ ਮੌਂਟਰੀਅਲ ਤੋਂ, ਉਹ ਖੜ ਜਾ, ਸਾਹ ਲੈ ਲੈ, ਬਾਹਰ ਨਾੜ ਚੜ ਜੂ ਤੇਰੀ, ਸਾਹ ਲੈ ਲੈ। ਗੱਲਾਂ ਤਾਂ ਕਰ ਲਵਾਂ ਗਾਂਹ, ਤੁਸੀਂ ਨਿਆਣੇ ਸਾਹਮਣੇ ਆ। ਮੈਂ ਮੌਂਟਰੀਅਲ ਤੋਂ ਆਉਂਦਾ ਸੀ, ਰਸਤੇ ਚਾਹ ਪੀਣ ਖੜ ਗਿਆ ਤਾਂ ਅੰਦਰ ਜਿਹੜੇ ਬੱਚੇ, ਪੁੱਤ ਸਾਹ ਲੈ ਲੈ, ਐਸੇ ਚੱਕਰ ਨੇ ਤਾਂ ਮਰਾਏ ਆ, ਅਸੀਂ ਸੂਬੇ ਨੂੰ ਰੋਈ ਜਾਂਦੇ ਹਾਂ, ਸਾਡਾ ਮੁਲਕ ਸੀ। ਤਾਂ ਮੈਂ ਖੜ ਗਿਆ ਤਾਂ ਫੋਟੋਆਂ ਖਿਚਾਉਣ ਬੱਚੇ ਆ ਗਏ ਜਿਹੜੇ ਇੰਡੀਆ ਤੋਂ ਆਏ ਹੋਏ ਆ, ਅੱਠ ਦਸ ਬੱਚੇ ਆ ਗਏ। ਉਹ ਗੱਲਾਂ ਕਰਦੇ ਸੀ ਆਪਣੇ ਪਿੰਡ ਦੀਆਂ। ਐਨੇ ਨੂੰ ਸੱਤ ਇੱਥੇ ਵਾਲੇ ਆ ਗਏ, ਜੈਨਜ਼ੀ, ਜੈਨਜ਼ੀ ਅਲਫਾ। ਉਹ ਖੜਾ ਹੀ ਹਿੱਲੀ ਜਾਵੇ। ਅੱਛਾ, ਮੈਂ ਵੀ ਜਾਣ ਕੇ ਇਗਨੋਰ ਜਿਹਾ ਕਰਦਾ। ਉਹ ਕਹਿੰਦਾ ਕਿੱਦਾਂ ਫੋਟੋ ਇੱਕ ਲੈਣੀ ਆ ਬਾਈ। ਮੈਂ ਕਿਹਾ ਤੇਰਾ ਪਾਪਾ ਆਇਆ ਸੀ ਉਰੇ? ਕਹਿੰਦਾ ਹਾਂ। ਮੈਂ ਕਿਹਾ ਤਾਂ ਹੀ ਬਣਿਆ ਬਣਾਇਆ ਪੁੱਤ ਘਰ ਮਿਲ ਗਿਆ, ਤਾਂ ਹੀ ਹਿਲਦਾ ਹੈ। ਜਦ ਲੈਣਾ ਪੈਂਦਾ ਨਾ ਬੰਦਾ ਤੀਰ ਵਰਗਾ ਹੁੰਦਾ। ਸੋ ਪੰਜਾਬੀਓ ਛਾਤੀ ਤਾਣ ਕੇ ਭੰਗੜਾ ਪਾਇਆ ਜਾਂਦਾ, ਹਿੱਕ ਦੇ ਜ਼ੋਰ ਨਾਲ ਗਾਇਆ ਜਾਂਦਾ। ਆ ਪੈਂਟਾਂ ਜਿਹੀਆਂ ਚੱਕੀ ਜਾਂਦਾ, ਕੋਈ ਗੱਲ ਨਹੀਂ, ਕੋਈ ਗਿਆ ਨਹੀਂ। ਸਾਰਾ ਗਾਓ, ਜ਼ੋਰ ਲਾ ਕੇ ਗਾਓ, ਨੱਚੋ, ਭੰਗੜਾ ਪਾ ਕੇ ਨੱਚੋ। ਪੰਤਾਲੀ ਤਰ੍ਹਾਂ ਦਾ ਲੋਕ ਨਾਚ ਸੀ ਪੰਜਾਬੀਆਂ ਦਾ ਜਿਹੜਾ ਤੁਸੀਂ ਗਵਾ ਲਿਆ ਤੇ ਭੁੱਲ ਗਏ। ਪੰਤਾਲੀ ਤਰ੍ਹਾਂ ਦਾ ਦੁਨੀਆ 'ਚ ਕਿਤੇ ਨਹੀਂ। ਜ਼ੋਰਦਾਰ ਤਾੜੀ। ਨਾ ਨਾ ਸਾਲ ਆ ਉਹ ਮੈਂ ਨਵਾਂ ਗਾਣਾ ਗਾਉਣਾ ਐਡਮਿੰਟਨ ਦਾ ਸਾਲ ਆ। ਹੂੰ।